ਹਾਂਜੀ ਦੋਸਤੋ, ਆਪਾਂ ਨਾ ਇੱਕ ਗੱਲ ਕਰਦੇ ਹਾਂ ਤੁਹਾਡੇ ਨਾਲ ਸ਼ੇਅਰ, ਜਿਹੜੇ ਆਪਣੇ ਪੂਰੇ ਪੰਜਾਬ ਦੇ ਵਿੱਚ ਨਾ ਬਹੁਤ ਵੱਡਾ ਇਹ ਮਸਲਾ ਜਿਹਾ ਚੱਲ ਰਿਹਾ ਵੀ ਨਾ ਜਿਹੜੇ ਪ੍ਰਵਾਸੀ ਆ ਉਹ ਇੱਥੇ ਆ ਕੇ ਕਾਬਜ਼ ਹੋ ਰਹੇ ਆ, ਪਰ ਉਹਦੇ ਨਾ ਜਿਹੜਾ ਵੀ ਦੋਸ਼ ਆ ਸਿਰਫ ਉਹ ਆਪਾਂ ਉਹਨਾਂ ਪ੍ਰਵਾਸੀਆਂ ਨੂੰ ਨਹੀਂ ਦੇ ਸਕਦੇ, ਕਿਤੇ ਨਾ ਕਿਤੇ ਆਪਾਂ ਵੀ ਉਹਦੇ ਵਿੱਚ ਜ਼ਿਆਦਾ ਸ਼ਾਮਲ ਆ। ਜੇਕਰ ਉਹ ਇੱਥੇ ਆ ਕੇ ਕਾਬਜ਼ ਹੋ ਰਹੇ ਆ, ਪਰ ਆਪਾਂ ਉਹਨਾਂ ਨੂੰ ਜੇਕਰ ਸਪੋਰਟ ਕਰਦੇ ਹਾਂ ਫਿਰ ਉਹ ਇੱਥੇ ਕਾਬਜ਼ ਹੁੰਦੇ ਆ। ਪਰ ਕੀ ਆਪਾਂ ਕੁਛ ਜਿਹੜੇ ਸਾਡੇ ਬੱਚੇ ਆ ਜਾਂ ਅਸੀਂ ਆਪਣਾ ਜਿਹੜਾ ਪੰਜਾਬੀ ਕਲਚਰ ਆ, ਕੀ ਉਹਨੂੰ ਬਚਾਉਣ ਦੇ ਲਈ ਆਪਾਂ ਕੋਸ਼ਿਸ਼ਾਂ ਕਰਦੇ ਹਾਂ? ਕਦੀ ਕੁਛ ਕੀਤਾ? ਕਰਦੇ ਕੁਝ ਨਹੀਂ ਆ। ਸਿਰਫ ਇਹ ਹੁੰਦਾ ਵੀ ਆਪਾਂ ਉਹ 'ਤੇ ਦੋਸ਼ ਲਾ ਤਾ ਅਤੇ ਵੀ ਆਪਣੀ ਜਿਹੜੀ ਜ਼ਿੰਮੇਵਾਰੀ ਹੈ ਉਹ ਖਤਮ ਹੋ ਗਈ ਹੈ। ਸਿਰਫ ਗਲਤ ਹੋਣਾ ਨਾ, ਗਲਤ ਹੋਣਾ ਹੀਗਾ, ਇਹ ਚੀਜ਼ 'ਤੇ ਆਪਾਂ ਆਪਣੇ ਆਪ ਨੂੰ ਚੰਗੇਪਣ ਦਾ ਸਰਟੀਫਿਕੇਟ ਨਹੀਂ ਦੇ ਸਕਦੇ। ਸਾਨੂੰ ਕੁਝ ਕਰਨਾ ਵੀ ਪੈਣਾ ਜੇਕਰ ਆਪਣੀ ਹੋਂਦ ਬਚਾਉਣੀ ਹੈ ਅਤੇ ਚਾਹੁੰਦੇ ਆ ਵੀ ਸਾਡੇ ਜਿਹੜੇ ਹੈ ਨਾ ਬੱਚੇ ਆ ਉਹ ਪੰਜਾਬੀ ਨਾਲ ਜੁੜੇ ਰਹਿਣ ਅਤੇ ਪੰਜਾਬੀ ਜਿਹੜਾ ਪਹਿਰਾਵਾ, ਪੰਜਾਬੀਆਂ ਦੀ ਵੱਖਰੀ ਸ਼ਾਨ ਸੀ, ਉਹਦੇ ਨਾਲ ਜੁੜੇ ਰਹਿਣ। ਉਹਦੇ ਲਈ ਫਿਰ ਸਾਨੂੰ ਕੁਛ ਤਾਂ ਕਰਨਾ ਪੈਣਾ। ਹੁਣ ਪਹਿਲਾਂ ਆਪਾਂ ਉਹ ਚੀਜ਼ਾਂ ਛੱਡੀਆਂ, ਸਾਡੀ ਪਹਿਚਾਣ ਆਪਾਂ ਖੁਦ ਛੱਡੀ ਆ ਨਾ, ਅਤੇ ਫੋਲੋ ਅਸੀਂ ਉਹਨਾਂ ਨੂੰ ਕੀਤਾ। ਫਿਰ ਹੁਣ ਆਪਾਂ ਆਪਣੇ ਬੱਚਿਆਂ ਨੂੰ ਥੋੜ੍ਹੀ ਕਹਿ ਸਕਦੇ ਹਾਂ। ਆਉਣ ਵਾਲੀ ਜਿਹੜੀ ਨਿਊ ਜਨਰੇਸ਼ਨ ਆ, ਆਪਾਂ ਉਹ 'ਤੇ ਸਿਰਫ ਦੋਸ਼ ਲਾਈ ਜਾਂਦੇ ਹਾਂ ਵੀ ਉਹ ਪੰਜਾਬੀ ਤੋਂ ਦੂਰ ਹੁੰਦੇ ਜਾਂਦੇ ਆ, ਪੰਜਾਬ ਤੋਂ ਦੂਰ ਹੁੰਦੇ ਜਾਂਦੇ ਆ। ਆਪਾਂ ਸਿੱਧਾ ਕਹਿ ਦਿੰਦੇ ਵੀ ਉਹ ਇੱਥੇ ਕਾਬਜ਼ ਹੋ ਗਏ ਆ ਪ੍ਰਵਾਸੀ। ਪਰ ਆਪਾਂ ਨੂੰ ਇਹ ਸਮਝਣਾ ਪੈਣਾ ਵੀ ਸਾਨੂੰ ਕੀ ਲੋੜ ਆ ਸਾਡੀ ਪੰਜਾਬੀਅਤ ਨੂੰ ਕਾਇਮ ਰੱਖਣ ਦੇ ਲਈ, ਸਾਡੀ ਪਹਿਚਾਣ ਕਾਇਮ ਦੇ ਰੱਖਣ ਦੇ ਲਈ, ਕਿ ਸਾਡੇ ਬੱਚੇ ਇੱਥੇ ਹੀ ਕਾਰੋਬਾਰ ਕਰਦੇ, ਇੱਥੇ ਹੀ ਕਾਮਯਾਬ ਹੁੰਦੇ। ਉਹਦੇ ਲਈ ਨਾ ਸਾਨੂੰ ਜਿਹੜੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਚਾਹੀਦੀਆਂ, ਉਹਨਾਂ 'ਤੇ ਕੰਮ ਕਰਨਾ ਚਾਹੀਦਾ। ਦੱਦਾ ਦੋਸ਼ ਨਾ ਦਿਓ ਕਿਸੇ, ਦੋਸ਼ ਕਰਮਾ ਆਪਣੇ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਕ ਬਚਨ ਹੈ ਇਹ। ਆਪਾਂ ਨੂੰ ਸਮਝਣਾ ਚਾਹੀਦਾ ਵੀ ਗੱਲ ਕੀ ਆ। ਉਹ 'ਤੇ ਆਉਣਗੇ ਫਿਰ।
ਅਤੇ ਜਿਹੜੀ ਸਾਡੀ ਪਹਿਚਾਣ ਆ, ਅਸੀਂ ਉਸ ਨੂੰ ਬਚਾਉਣ ਦੇ ਲਈ ਕੀ ਕਰ ਰਹੇ ਹਾਂ? ਇਹ ਸੋਚਣ ਵਾਲੀਆਂ ਗੱਲਾਂ। ਸਿਰਫ ਆਪਾਂ ਕਿਸੇ 'ਤੇ ਦੋਸ਼ ਲਾ ਕੇ ਆਪ ਮਹਾਨ ਨਹੀਂ ਬਣ ਸਕਦੇ, ਕਿਉਂਕਿ ਪੰਜਾਬ ਆਪਣਾ। ਇੱਕ ਪਰਿਵਾਰ ਦੀ ਤਰ੍ਹਾਂ ਜਦੋਂ ਆਪਾਂ ਇਹ ਚੀਜ਼ ਨੂੰ ਸਮਝਦੇ ਹਾਂ ਨਾ, ਇੱਕ ਸਟੇਟ ਨੂੰ ਆਪਣੀ ਪੰ ਪਰਿਵਾਰ ਦੀ ਤਰ੍ਹਾਂ ਸਮਝਾਂਗੇ, ਫਿਰ ਇਹ ਗੱਲ ਸਮਝ ਆਉਂਦੀ ਆ। ਨਹੀਂ ਤਾਂ ਇਹ ਆਪਾਂ ਨੂੰ ਇਹ ਹੁੰਦਾ ਵੀ ਠੀਕ ਹੈ ਵੀ ਦੂਸਰਿਆਂ ਦੇ ਬੱਚੇ ਆ ਜਿਹੜੇ ਉਹ ਗਲਤ ਲਾਈਨ 'ਤੇ ਚੱਲ ਰਹੇ ਆ, ਅਸੀਂ ਕੀ ਲੈਣਾ। ਪਰ ਅਸੀਂ ਇਹ ਨਹੀਂ ਸੋਚਦੇ ਵੀ ਕੱਲ੍ਹ ਨੂੰ ਸਾਡੇ ਬੱਚੇ ਵੀ ਉਹਨਾਂ ਦੇ ਪਿੱਛੇ ਹੀ ਚੱਲਣਗੇ, ਕਿਉਂਕਿ ਇੱਕ ਰਾਹ ਬਣ ਰਿਹਾ, ਰਾਹ ਬਣਦੇ ਹੁੰਦੇ ਆ। ਅਸੀਂ ਕੋਸ਼ਿਸ਼ ਕਰੀਏ ਕਿ ਕਿਸੇ ਦੇ ਬੱਚੇ ਨੂੰ ਜਿੰਨਾ ਹੋ ਸਕਦਾ ਆਪਾਂ ਨੂੰ ਸਹੀ ਰਸਤੇ 'ਤੇ ਲੈ ਕੇ ਆਈਏ, ਉਸ ਨੂੰ ਗਰਾਊਂਡ ਦੇ ਨਾਲ ਜੋੜੀਏ, ਸਿਹਤ ਨੂੰ ਲੈ ਕੇ, ਅਤੇ ਉਹਦੀ ਪਹਿਚਾਣ ਦੀ ਗੱਲ ਕਰੀਏ, ਪਹਿਚਾਣ ਨਾਲ ਜੋੜੀਏ, ਪਹਿਚਾਣ ਦੀ ਅਹਿਮੀਅਤ ਦੱਸੀਏ, ਫਿਰ ਉਹ ਬੱਚੇ ਕਦੇ ਵੀ ਟੁੱਟ ਨਹੀਂ ਸਕਦੇ, ਪੰਜਾਬ ਦੇ ਨਾਲੋਂ ਨਹੀਂ ਟੁੱਟ ਸਕਦੇ, ਕਿਉਂਕਿ ਸਾਡੀ ਜਿਹੜੀ ਸਟੇਟ ਆ ਬਹੁਤ ਅਮੀਰ ਆ। ਜਦੋਂ ਹਰ ਸਮੇਂ ਨਾ ਉਹਨਾਂ ਦੇ ਆਲੇ ਦੁਆਲੇ ਨੈਗੇਟਿਵਿਟੀ ਚੱਲਦੀ ਆ, ਤਾਂ ਬੱਚੇ ਉਸ ਚੀਜ਼ ਤੋਂ ਇਰੀਟੇਟ ਹੋ ਕੇ ਉਹ ਸਾਈਡ 'ਤੇ ਹੋ ਜਾਂਦੇ ਆ। ਉਹਨਾਂ ਦੇ ਸਾਹਮਣੇ ਪ੍ਰਜੈਂਟ ਕੀ ਹੋ ਰਿਹਾ? ਮੇਨ ਕਿੱਤਾ ਆਪਣਾ ਖੇਤੀ ਕਹਿ ਲਓ। ਖੇਤੀ ਦੇ ਵਿੱਚ ਹੈ ਨਾ ਅਸੀਂ ਪ੍ਰਾਊਡ ਫੀਲ ਇਹ ਕਰੀਏ ਵੀ ਹਾਂ, ਸਾਡੇ ਕੋਲ ਬਹੁਤ ਕੁਛ ਹੈ। ਅਸੀਂ ਇਹ ਨਾ ਕਹੀਏ ਵੀ ਇਹ ਕਿੱਤੇ ਮਾੜੇ ਕਿੱਤੇ ਆ, ਆਪਦਾ ਕਿੱਤਾ ਮਾੜਾ ਕਿੱਤਾ, ਹੈ ਨਾ। ਅਤੇ ਇੱਕ ਆਪਣੀ ਪਹਿਚਾਣ, ਦਸਤਾਰ ਸਾਡੀ ਪਹਿਚਾਣ ਆ, ਇਸ ਦੇ ਨਾਲ ਸਾਡੀ ਸਰਦਾਰੀ ਕਾਇਮ ਸੀ। ਅਸੀਂ ਇਸ ਦੀ ਅਹਿਮੀਅਤ ਦੱਸਦੇ ਸਾਡੇ ਬੱਚਿਆਂ ਨੂੰ, ਫਿਰ ਬੱਚੇ ਕਦੇ ਵੀ ਦੂਰ ਨਹੀਂ ਹੋਣੇ ਸੀਗੇ ਪੰਜਾਬ ਤੋਂ, ਪੰਜਾਬੀਅਤ ਤੋਂ, ਅਤੇ ਕਦੇ ਵੀ ਇਹ ਪ੍ਰਵਾਸੀ ਆ ਕੇ ਇੱਥੇ ਫਿਰ ਆਪਣਾ ਦਬਦਬਾ ਨਹੀਂ ਬਣਾ ਸਕਦੇ।